ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ ਬਿਸਕੁਟ। ਤੇ ਬਿਸਕੁਟਾਂ ਦੇ ਵਿੱਚ ਆਪਾਂ ਇਹ ਜਿਹੜਾ ਆਟਾ ਲਿਆ ਵਾ, ਮੋਟਾ ਮੋਟਾ ਪੀਸ ਕੇ ਆਪਾਂ ਗ੍ਰਾਈਂਡਰ 'ਚ ਪੀਸਿਆ ਵਾ, ਮੋਟਾ ਮੋਟਾ ਪੀਸਿਆ ਕਿ ਆਪਾਂ ਨੂੰ ਦਰਦਰਾ ਜਿਹਾ ਆਟਾ ਚਾਹੀਦਾ ਬਿਸਕੁਟਾਂ ਵਾਸਤੇ। ਤੇ ਇਹ ਆਪਾਂ ਲਈ ਆ ਖੰਡ। ਤੇ ਖੰਡ ਵੀ ਤੁਹਾਡੀ ਮਰਜ਼ੀ, ਤੁਸੀਂ ਮੋਟੀ ਪਾ ਦਿਓ। ਆਪਾਂ ਥੋੜੀ ਜਿਹੀ ਪੀਸ ਕੇ ਪਾਵਾਂਗੇ ਤੇ ਆਪਾਂ ਕੁੰਡੇ ਵਿੱਚ ਹੀ ਪੀਸਦੇ ਆ। ਤੇ ਇੰਨਾ ਕੁ ਆਪਾਂ ਪਾ ਲਾਂਗੇ ਮਿੱਠਾ ਸੋਡਾ, ਖਾਣ ਵਾਲਾ ਸੋਡਾ। ਤੇ ਇੰਨਾ ਕੁ ਆਪਾਂ ਪਾ ਲਾਂਗੇ ਬੇਕਿੰਗ ਸੋਡਾ, ਜਿਹਦੇ ਨਾਲ ਥੋੜੇ ਜਿਹੇ ਬਿਸਕੁਟ ਆਪਣੇ ਫੁੱਲਣਗੇ। ਇਹਨੂੰ ਮਿਕਸ ਕਰ ਲੈਨੇ ਚੰਗੀ ਤਰ੍ਹਾਂ। ਤੇ ਆਪਾਂ ਪਾਵਾਂਗੇ ਘਿਓ, 2 ਚਮਚੇ ਆਪਾਂ ਘਿਓ ਪਾ ਲੈਨੇ ਆ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲੈਨੇ ਆ। ਆਟਾ ਆਪਾਂ ਮਿਕਸ ਕਰ ਲਿਆ, ਵੇਖੋ ਇਸ ਤਰ੍ਹਾਂ ਚੰਗੀ ਤਰ੍ਹਾਂ। ਹੱਥ ਆਪਾਂ ਚੰਗੀ ਤਰ੍ਹਾਂ ਸਾਬਣ ਨਾਲ ਧੋ ਲਏ ਤੇ ਆਪਾਂ ਹੱਥ ਦੇ ਨਾਲ ਹੀ ਮਿਕਸ ਕਰ ਲਿਆ ਵਾ। ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਇੱਕ ਖੰਡ। ਤੁਹਾਡੀ ਮਰਜ਼ੀ, ਤੁਸੀਂ ਸ਼ੱਕਰ ਗੁੜ ਵੀ ਪਾ ਸਕਦੇ ਜੇ, ਪਰ ਆਪਾਂ ਖੰਡ ਹੀ ਪਾ ਰਹੇ ਹਾਂ। ਜਿੰਨੀ ਕੁ ਸਵਾਦ ਅਨੁਸਾਰ ਤੁਸੀਂ ਖੰਡ ਪਾ ਸਕਦੇ ਜੇ, ਜਿੰਨਾ ਕੁ ਮਿੱਠਾ ਤੁਸੀਂ ਖਾਂਦੇ ਹੋ। ਤੇ ਖੰਡ ਵੀ ਆਪਾਂ ਇਸ ਤਰ੍ਹਾਂ ਦਰਦਰੀ ਜਿਹੀ ਪੀਸੀ ਆ ਕੁੰਡੇ ਦੇ ਵਿੱਚ। ਤੇ ਆਪਾਂ ਜਿਸ ਤਰ੍ਹਾਂ ਦਾ ਆਟਾ ਆਪਾਂ ਦਰਦਰਾ ਪੀਸਿਆ, ਉਸ ਤਰ੍ਹਾਂ ਦੀ ਖੰਡ ਪੀਸੀ ਆ। ਤੇ ਹੁਣ ਆਪਾਂ ਮਿਕਸ ਚੰਗੀ ਤਰ੍ਹਾਂ ਖੰਡ ਵੀ ਕਰ ਲਈ ਆ। ਤੇ ਹੁਣ ਆਪਾਂ ਥੋੜਾ ਥੋੜਾ ਦੁੱਧ ਪਾ ਕੇ ਇਹਨੂੰ ਆਟੇ ਨੂੰ ਗੁੰਨਾਂਗੇ। ਥੋੜਾ ਥੋੜਾ ਦੁੱਧ ਪਾ ਕੇ ਆਪਾਂ ਗੁੰਨਾਂਗੇ। ਆਟਾ ਆਪਾਂ ਜਿਹੜਾ ਗੁੰਨ ਲਿਆ ਬਿਸਕੁਟਾਂ ਵਾਸਤੇ। ਤਾਂ ਵੇਖੋ ਇਸ ਤਰ੍ਹਾਂ ਦਾ ਹੀ ਗੁੱਝਣਾ, ਕਿਉਂਕਿ ਥੋੜਾ ਦਰਦਰਾ ਵਾ, ਇਹਨੇ ਫੁੱਲਿਆ ਫੁੱਲਿਆ ਜਿਹਾ ਰਹਿਣਾ ਵਾ। ਤੇ ਇਹਨੂੰ ਆਪਾਂ ਥੋੜਾ ਜਿਹਾ ਰੈਸਟ ਤੇ ਰੱਖਾਂਗੇ। ਤੇ ਹੁਣ ਆਪਾਂ ਬਿਸਕੁਟ ਬਣਾਉਣ ਵਾਸਤੇ, ਬਿਸਕੁਟਾਂ ਨੂੰ ਭਾਫ ਦੇਣ ਵਾਸਤੇ ਆਪਾਂ ਇਹ ਗੈਸ ਔਨ ਕਰ ਲਿਆ। ਇਹ ਆਪਾਂ ਸਟੈਂਡ ਰੱਖ ਕੇ ਰੱਖ ਲਾਂਗੇ ਕੜਾਹੀ। ਕੜਾਹੀ ਸੁੱਕਣ ਤੇ ਫਿਰ ਆਪਾਂ ਇਹਨਾਂ ਵਿੱਚ ਪਾਵਾਂਗੇ 500 ਗ੍ਰਾਮ ਲੂਣ। ਇਹਦੇ ਨਾਲ ਆਪਾਂ ਬਿਸਕੁਟਾਂ ਨੂੰ ਭਾਫ ਦੇਵਾਂਗੇ। ਕੜਾਹੀ ਆਪਣੀ ਗਰਮ ਹੋ ਗਈ ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਲੂਣ। ਇਹਦੇ ਵਿੱਚ ਆਪਾਂ ਇਸ ਤਰ੍ਹਾਂ ਇੱਕ ਕੌਲੀ ਰੱਖ ਲਾਂਗੇ। ਇਹਦੇ ਵਿੱਚ ਆਪਾਂ ਰੱਖਾਂਗੇ ਇਹ ਪਲੇਟ। ਇਹਦੇ ਵਿੱਚ ਆਪਾਂ ਪਾਵਾਂਗੇ ਬਿਸਕੁਟ ਬਣਾ ਕੇ। ਜਿੰਨਾ ਚਿਰ ਆਪਣਾ ਲੂਣ ਗਰਮ ਹੁੰਦਾ ਵਾ, ਕੜਾਹੀ ਗਰਮ ਹੁੰਦੀ ਆ, ਆਪਾਂ ਓਨਾ ਚਿਰ ਬਿਸਕੁਟ ਆਪਾਂ ਬਣਾ ਲੈਨੇ ਆ। ਜਿਹੜਾ ਆਕਾਰ ਦੇਣਾ ਇਹਨਾਂ ਨੂੰ ਆਪਣਾ। ਆਪਣਾ ਆਟਾ ਵੇਖੋ ਕਿੱਡਾ ਸੋਹਣਾ ਹੋ ਗਿਆ ਵਾ। ਆਪਾਂ ਨਾਰੀਅਲ ਦਾ ਬੂਰਾ ਪਾਉਣਾ ਭੁੱਲ ਗਏ, ਆਪਾਂ ਹੁਣ ਪਾ ਲੈਨੇ ਆ ਤੇ ਇਹਨੂੰ ਪਾ ਕੇ ਆਪਾਂ ਰਲਾ ਲਾਂਗੇ ਚੰਗੀ ਤਰ੍ਹਾਂ। ਨਾਰੀਅਲ ਦਾ ਬੂਰਾ ਆਪਾਂ ਰਲਾ ਲਿਆ ਤੇ ਇਹਨੂੰ ਆਪਾਂ ਹੁਣ ਬਿਸਕੁਟਾਂ ਨੂੰ ਬਣਾ ਲੈਨੇ ਆ।
ਇਸ ਤਰ੍ਹਾਂ ਆਪਾਂ ਗੋਲ ਗੋਲ ਹੀ ਬਣਾ ਲੈਣੇ ਆ। ਤੁਸੀਂ ਜਿਹੋ ਜਿਹੀ ਮਰਜ਼ੀ ਸ਼ੇਪ ਦੇ ਸਕਦੇ ਹੋ, ਭਾਵੇਂ ਵੱਡੇ ਬਣਾ ਲਓ, ਭਾਵੇਂ ਛੋਟੇ ਬਣਾ ਲਓ। ਇਸ ਤਰ੍ਹਾਂ ਇਹ ਪਾੜਦਾ ਤਾਂ ਵਾ ਕਿ ਆਪਾਂ ਆਟਾ ਮੋਟਾ ਰੱਖਿਆ ਸੀ। ਤੇ ਆਪਣਾ ਕੜਾਹੀ ਗਰਮ ਹੋ ਗਈ ਹੈ ਤੇ ਇਹ ਆਪਾਂ ਜਿਹੜੇ ਬਿਸਕੁਟ ਬਣਾਏ ਆ, ਇਹ ਆਪਾਂ ਰੱਖ ਦਾਂਗੇ ਇਹਦੇ ਵਿੱਚ ਇਸ ਤਰ੍ਹਾਂ। ਇਹਨਾਂ ਨੂੰ ਆਪਾਂ ਭਾਫ ਦਵਾਉਣੀ, ਇਹਦੇ ਨਾਲ ਭਾਫ ਨਾਲ ਬਣਾਉਣੇ ਤੇ ਉੱਤੋਂ ਆਪਾਂ ਇਹਨਾਂ ਨੂੰ ਢੱਕ ਦਾਂਗੇ। ਇਹਨੂੰ ਇਸ ਤਰ੍ਹਾਂ ਢੱਕ ਦਾਂਗੇ। ਇਹ ਆਪਾਂ ਢੱਕ ਤੇ ਉੱਤੇ ਦੇਤਾ ਆਪਾਂ ਭਾਰ। ਇਹਨੂੰ ਆਪਾਂ 10-15 ਮਿੰਟ ਭਾਫ ਦਵਾਵਾਂਗੇ, ਫਿਰ ਆਪਾਂ ਖੋਲ੍ਹ ਕੇ ਵੇਖਾਂਗੇ। ਇਹ ਆਪਾਂ ਦੂਜਾ ਪੂਰ ਬਣਾ ਕੇ ਰੱਖ ਲੈਨੇ ਆ। ਇੱਕ ਪੂਰ ਆਪਣਾ ਬਣਦਾ ਪਿਆ, ਉਹ ਭਾਫ ਦੇਣ ਵਾਸਤੇ ਆਪਾਂ ਰੱਖ ਕੇ ਆਏ ਆ। ਇਹ ਹੁਣ ਆਪਾਂ ਓਨਾ ਚਿਰ ਤਿਆਰ ਕਰ ਲੈਨੇ ਆ। ਇਹ ਰੱਖ ਦਾਂਗੇ ਥਾਲੀ, ਬਾਅਦ ਵਿੱਚ ਉਹਨੂੰ ਕੱਢ ਲਾਂਗੇ। ਤੇ ਬਿਸਕੁਟ ਰੱਖੇ ਨੂੰ ਆਪਾਂ ਨੂੰ 15 ਮਿੰਟ ਹੋ ਗਏ ਤਾਂ ਆਪਾਂ ਚੈੱਕ ਕਰ ਲੈਨੇ ਆ। ਬਿਸਕੁਟ ਆਪਣੇ ਚੰਗੀ ਤਰ੍ਹਾਂ ਰੜ੍ਹ ਗਿਆ ਤੇ ਇਹਨੂੰ ਆਪਾਂ ਕੱਢ ਲਾਂ। ਇਹਨਾਂ ਨੂੰ ਆਪਾਂ ਠੰਡੇ ਹੋਣ ਤੇ ਕੱਢਾਂਗੇ। ਤੇ ਬਾਕੀ ਇੱਕ ਥਾਲੀ ਆਪਾਂ ਬਣਾਈ ਸੀ ਪਹਿਲਾਂ, ਉਹ ਆਪਣੇ ਬੱਚੇ ਨਾਲੋਂ ਨਾਲ ਖਾ ਗਏ ਆ ਤੇ ਆਪਾਂ ਨੂੰ ਮਸਾਂ ਐਂਡ ਕਰਨ ਜੋਗੇ ਬਚੇ ਆ। ਇਹਨਾਂ ਨੂੰ ਠੰਡੇ ਹੋਣ ਦਿੰਨੇ ਆ। ਤੇ ਬਿਸਕੁਟ ਆਪਣੇ ਠੰਡੇ ਹੋ ਗਏ ਆ, ਆਪਾਂ ਚੈੱਕ ਕਰ ਲੈਨੇ ਇਹਨਾਂ ਨੂੰ। ਦੇਖੋ ਬਿਸਕੁਟ ਆਪਣਾ ਕਿੱਡਾ ਵਧੀਆ ਬਣਿਆ ਵਾ ਤੇ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੇ ਆ। ਦੇਖੋ ਕਿੱਡਾ ਵਧੀਆ ਬਣਿਆ ਵਾ। ਤੇ ਆਪਾਂ ਇੱਕ ਇੱਕ ਕਰਕੇ ਕੱਢ ਲੈਨੇ ਆ। ਤੇ ਆਹ ਲਓ ਜੀ, ਬਿਸਕੁਟ ਆਪਣੇ ਤਿਆਰ ਆ ਤਾਂ ਆਪਾਂ ਇੱਕ ਟਰੇ ਦੇ ਵਿੱਚ ਕੱਢ ਲਏ। ਆਪਾਂ ਨੂੰ ਇੰਨੇ ਹੀ ਬਚੇ ਆ, ਬੱਚੇ ਖੋਹ ਖੋਹ ਕੇ ਖਾ ਗਏ ਆ। ਤੇ ਕਿੰਨੇ ਕਿੰਨੇ ਬਿਸਕੁਟ ਘਰੇ ਬਣਾਏ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕੌਣ ਕੌਣ ਸੰਧਾਰਾ ਦੇਣ ਗਿਆ ਆਪਣੀ ਭੈਣਾਂ ਨੂੰ ਚਾਹੇ ਆਪਣੀਆਂ ਧੀਆਂ ਨੂੰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।